ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਆਪਣੇ ਮਿੱਤਰ ਦਾ ਦਿਖਾਉਣਾ ਤੁਹਾਨੂੰ ਕੰਮ। ਅੱਜ ਪਤਾ ਨਹੀਂ ਪਤੰਦਰ ਕੀ ਕਰੀ ਜਾਂਦਾ, ਇਹ ਨਵੇਂ ਤੋਂ ਨਵੇਂ ਸੱਪ ਕੱਢਦਾ। ਆ ਜਾ ਫਿਰ, ਲਵੇ ਲਿਆ ਮਾੜਾ ਜਾ ਇੱਧਰ ਜੇ ਆ ਜਾ। ਅੱਜ ਭਾਈ ਕੈਮਰਾਮੈਨ ਆਪਣੇ ਨਾਲ ਨਵਾਂ, ਜੇ ਕੋਈ ਘਾਟ ਵਾਧ ਰਹਿ ਗਈ ਵੀਡੀਓ 'ਚ ਤਾਂ ਥੱਲੇ ਲਿਖ ਦਿਓ ਵੀ ਗੱਲ ਜੀ ਨਹੀਂ ਬਣੀ, ਜੇ ਬਣ ਗਈ ਤਾਂ ਫਿਰ ਸਮਾਰ ਕੇ ਬੋਲਿਓ। ਤੇ ਬਾਈ ਜੀ ਕੀ ਬਣਾ ਰਹੇ ਹੋ ਅੱਜ?
ਇਹ ਪਹਿਲਾਂ ਤਾਂ ਜੀ ਸਾਰੇ ਆਪਣੀ ਵੀਡੀਓ ਦੇਖਣ ਵਾਲੇ ਯਾਰ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਆਪਣੇ ਵੱਲੋਂ। ਤੇ ਬਾਕੀ ਦੂਜੀ ਗੱਲ, ਜਿਹੜਾ ਆਪਾਂ ਕੰਮ ਕਰ ਰਹੇ ਹਾਂ ਜੀ, ਇਹ ਭਰਾ ਹੈਗਾ ਜੀ ਆਪਣੇ ਪੌੜੀਆਂ ਦੀ ਤਿਆਰੀ ਹੋਈ ਜਾਂਦੀ ਹੈ, ਮਤਲਬ ਪੌੜੀਆਂ ਦੇ ਸਟੈਪ ਤਿਆਰ ਹੋ ਰਹੇ ਨੇ।
ਅੱਛਾ ਜੀ, ਠੀਕ ਹੈ।
ਇਹ ਪੱਟੀਆਂ ਨੇ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀ ਜਿੱਥੇ ਆਪਾਂ ਪਹਿਲਾਂ ਗੋਲਾ ਬਣਾਉਂਦੇ ਹੁੰਦੇ ਸੀ ਵਿੱਚ ਬਰਾਂਸ ਜੀ ਪਾ ਕੇ ਬਰੀਕ ਜੀ ਪੱਟੀ, ਉਹ ਚੀਜ਼ ਥੋੜ੍ਹੀ ਜਿਹੀ ਓਲਡ ਮੰਨਣ ਲੱਗ ਗਏ ਅੱਜ ਕੱਲ੍ਹ।
ਹਾਂ, ਉਹ ਚਿੱਟੀ ਜੀ,
ਥੋੜ੍ਹਾ ਜਿਹਾ ਮੂਹਰੇ ਦੋ ਢਾਈ ਇੰਚ ਦੀ ਪੱਟੀ ਲਾ ਕੇ ਮਤਲਬ ਸਟੈਪ ਲੱਗਦੇ ਨੇ।
ਠੀਕ ਹੈ।
ਇਹ ਆਪਾਂ ਉਹ ਪੱਟੀਆਂ ਤਿਆਰ ਕਰੀ ਜਾਂਦੇ ਜੀ, ਸਟੈਪ ਆਪਣੇ ਇੱਧਰ ਕੱਟੇ ਪਏ ਨੇ, ਕਲਮਾਂ ਕੁਲਮਾਂ ਸਾਰੀਆਂ ਤਿਆਰ ਕਰੀਆਂ ਪਈਆਂ ਨੇ।
ਇਹਦਾ ਜਮਾ ਯਾਰ ਤਲਵਾਰ ਵਰਗੀ ਬਣਾਈ ਪਈ ਆ, ਦੇਖੀ ਮਾੜਾ ਲਵੇ ਲਾ ਲੈ।
ਇਹਦੇ ਵਿੱਚ ਬਾਈ ਜੀ ਜਿਹੜੇ ਅੱਜ ਕੱਲ੍ਹ ਨਵੇਂ ਨਵੇਂ ਟੂਲ ਆਉਂਦੇ ਨੇ,
ਕਾਹਦੇ ਨਾਲ ਬਣਦੀ ਹੈ ਇਹ?
ਨਵੇਂ ਨਵੇਂ ਜਿਹੜੇ ਟੂਲ ਆ ਰਹੇ ਨੇ, ਕੁਛ ਕੁ ਆਪਣੀਆਂ ਦੁਕਾਨਾਂ 'ਤੇ ਮਿਲ ਜਾਂਦੇ ਆ, ਕੁਛ ਕੁ ਆਪਾਂ ਨੂੰ ਔਨਲਾਈਨ ਪਰਚੇਜ ਕਰਨੇ ਪੈਂਦੇ ਆ।
ਹਾਂ, ਠੀਕ ਹੈ ਜੀ।
ਅਤੇ ਇਹ ਸਾਰਾ ਕਾਰਨਾਮਾ ਉਹਨਾਂ ਦਾ। ਦੇਖੋ, ਇਹ ਕਲਮਾਂ ਆਪਾਂ ਪਹਿਲਾਂ ਬਣਾਉਂਦੇ ਰਹਾਂਗੇ ਸਿੱਧੀਆਂ, ਮਤਲਬ ਸਿੰਪਲ ਤਰੀਕੇ ਨਾਲ ਜੇ ਕਹੀਏ ਕਟਰ ਨਾਲ, ਪਰ ਇੰਨੇ ਪ੍ਰੋਪਰ ਤਰੀਕੇ ਨਾਲ ਕਟਰ ਨਹੀਂ ਸੀ ਚੱਲਦਾ ਕਿਉਂਕਿ ਉਹ ਭਾਰੀ ਹੋ ਜਾਂਦਾ ਅਤੇ ਥੋੜ੍ਹੀ ਜਿਹੀ ਵਿੰਗੀ ਟੇਢੀ ਵੀ ਹੋ ਜਾਂਦੀ ਹੈ।
ਅੱਛਾ, ਹੂੰ, ਇਹ ਤਾਂ ਯਾਰ ਬੜੀ ਤਿੱਖੀ ਹੈ, ਚਾਹੇ ਸਿਓ ਚੀਰ ਕੇ ਖਾ ਲਿਓ। ਠੀਕ ਹੈ ਜੀ।
ਪਰ ਆਪਾਂ ਆਪਣੀਆਂ ਵੀਡੀਓ ਵਿੱਚ ਆਪਣੇ ਦੋਸਤਾਂ ਨੇ ਦੇਖੇ ਹੋਣੇ ਵੀ ਆਪਾਂ ਪਹਿਲਾਂ ਬਹੁਤ ਸਾਰੇ ਜਿਹੜੇ ਕਿ ਟੂਲ ਲਿਆਂਦੇ ਸੀ ਨਵੇਂ।
ਤੁਹਾਡਾ ਟੂਲ ਲਾਜ਼ਮੀ ਦਿਖਾਇਓ ਜੀ।
ਦਿਖਾ ਵੀ ਆਪਣਾ ਉਹ ਕਿੱਥੇ ਹੈਗਾ, ਆਹ ਪਿਆ ਜੀ। ਇਹਦੇ ਲਈ ਜੀ ਆ ਠੱਲ ਹੈਗੀ ਜੀ ਪੰਤਾਲੀ ਡਿਗਰੀ ਤੇ, ਇਹ ਮਤਲਬ ਆਪਣਾ ਜਿਹੜਾ ਕਿ ਕਟਿੰਗ ਕਰ ਦਿੰਦੀ ਹੈ ਜਿੱਥੇ ਵੀ ਕੋਈ ਆਪਣੇ ਕਲਮ ਵਗੈਰਾ ਬਣਾਉਣੀ ਹੈ।
ਇਹ ਹੈ ਤੁਹਾਡਾ ਬਰਮਾਸਤਰ, ਫਿਰ ਇਹਦੇ ਨਾਲ ਬਣਾਉਣੇ ਹੋ ਹੈ।
ਹਾਂਜੀ ਇਹ ਹਾਂਜੀ ਹਾਂ, ਇਹਦੇ ਨਾਲ ਕੀ ਹੈ ਵੀ ਨਾਲ ਤਾਂ ਜਿਹੜੀ ਕਲਮ ਹੈਗੀ ਜਿੰਨੇ ਵੀ ਆਪਾਂ ਬਣਾਉਣੇ ਆ।
ਲੈ ਵੀ ਲਵੇ ਮਾੜਾ ਜਿਹਾ ਦਿਖਾ ਦੇ। ਇਹ ਮੇਰੇ ਹਿਸਾਬ ਨਾਲ ਇਹ ਆਹ ਚੌਰਸ ਜਿਹਾ ਪਾਸਾ ਐਂ ਧਰਨਾ ਪੈਂਦਾ ਹੋਊ ਹਨਾ, ਫਿਰ ਇਹ ਪ੍ਰੋਪਰ ਐਂ ਬਣਾਉਂਦਾ ਹੈ।
ਹਾਂਜੀ ਹਾਂ, ਬਿਲਕੁਲ ਜੀ, ਇਹ ਇਸੇ ਤਰ੍ਹਾਂ ਚੱਲਦਾ। ਇਹਦੇ ਆਪਾਂ ਪਾਣੀ ਵਾਲੀ ਪਾਈਪ ਲਾ ਦਿੰਦੇ ਹਾਂ, ਬਲੇਡ 'ਤੇ ਪਾਣੀ ਲੱਗਦਾ ਅਤੇ ਆਪਾਂ ਇਹਦੇ ਸੇਫਟੀ ਕਵਰ ਵੀ ਰੱਖਿਆ ਹੋਇਆ ਤਾਂ ਕਿ ਪਾਣੀ ਕਟਰ ਦੇ ਵਿੱਚ ਨਾ ਜਾਵੇ।
ਠੀਕ। ਅੱਛਾ,
ਅਤੇ ਇਹ ਥੋੜ੍ਹਾ ਅਸੀਂ ਜੁਗਾੜ ਕਰਿਆ, ਵੈਸੇ ਸੇਫਟੀ ਕਵਰ ਲੱਗਦਾ ਨਹੀਂ ਹੁੰਦਾ ਸੀ, ਵੱਢ ਕੇ ਉਹਨੂੰ ਲਾਇਆ ਹੋਇਆ ਹੈਗਾ।
ਲੈ ਵੀ ਨੌਲੇਜ ਦੀ ਗੱਲ ਹੈ, ਜਿਹੜੇ ਮਿਸਤਰੀ ਵੀ ਦੇਖਣਗੇ ਚੀਜ਼, ਇਹੋ ਜਿਹੇ ਸੰਦ ਰੱਖਿਆ ਕਰੋ ਆਪਣਾ ਮਿੱਤਰ।
ਇਹਨਾਂ ਦਾ ਬਾਈ ਜੀ ਬਹੁਤ ਜ਼ਿਆਦਾ ਫਾਇਦਾ ਹੈਗਾ। ਇੱਕ ਤਾਂ ਸਮਾਂ ਬਹੁਤ ਜ਼ਿਆਦਾ ਘੱਟ, ਮਤਲਬ ਜਿਹੜੀ ਕਲਮ ਆਪਾਂ ਇਹ ਮੰਨ ਕੇ ਚੱਲੋ ਸਾਢੇ ਤਿੰਨ ਫੁੱਟ ਦੀ ਪੌੜੀ ਆਪਣੀ, ਜੇ ਆਪਾਂ ਉਹਨੂੰ ਕੱਟ ਨਾ ਕਰੀਏ ਘੱਟੋ ਘੱਟ ਪੰਦਰਾਂ ਮਿੰਟ ਤੋਂ ਵੀਹ ਮਿੰਟ ਇੱਕ ਕਲਮ ਖਾਊਗੀ, ਇਹ ਸਿਰਫ ਪੰਜ ਮਿੰਟਾਂ 'ਚ ਬਣ ਜਾਂਦੀ ਹੈ, ਪੰਜ ਮਿੰਟਾਂ 'ਚ।
ਅੱਛਾ, ਟਾਈਮ ਦੀ ਬਚਤ ਹੈ। ਠੀਕ ਹੈ ਜੀ। ਪੰਜ ਮਿੰਟਾਂ 'ਚ ਹੀ ਨਿਬੜ ਜਾਂਦਾ ਕੰਮ।
ਹਾਂਜੀ, ਅਤੇ ਦੂਜੀ ਗੱਲ ਟਾਈਮ ਵੀ ਘੱਟ ਅਤੇ ਬਾਕੀ ਜਿੰਨੀ ਪ੍ਰੋਪਰ ਤਰੀਕੇ ਨਾਲ ਇਹਦੇ ਨਾਲ ਕਲਮ ਬਣ ਜੂਗੀ, ਕਟਰ ਨਾਲ ਨਹੀਂ ਬਣਦੀ।
ਠੀਕ ਹੈ ਜੀ।
ਇਹਦੇ 'ਚ ਹੋਰ ਵੀ ਹੈ, ਦੇਖੋ ਆਪਾਂ ਇੱਕ ਵਾਰੀ ਇਹਦੀ ਕਲਮ ਬਣਾਤੀ, ਕਲਮ ਬਣ ਗਈ ਜੀ, ਤਿਆਰ ਹੋ ਗਈ ਆਪਣੀ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਜਦੋਂ ਆਪਾਂ ਇਹਦੀ ਕਲਮ ਜੋੜਾਂਗੇ, ਇੱਥੋਂ ਆਪਾਂ ਬਿਲਕੁਲ ਸਹੀ ਤਰੀਕੇ ਨਾਲ ਤੁਸੀਂ ਆਹ ਦੇਖੋ, ਆਪਾਂ ਲਾਤੀ।
ਅੱਛਾ, ਲਵੇ ਦਿਖਾ ਦੇ ਮਾੜਾ ਜਿਹਾ ਬਣਾ ਕੇ। ਕਿਆ ਬਾਤ ਆ ਯਾਰ, ਇੱਧਰ ਦਿਖਾ ਵੀ ਜਮਾ ਲਵੇ।
ਇਹਦੇ ਬਾਹਰਲੀ ਸਾਈਡ ਤੋਂ ਚੈੱਕ ਕਰਾਇਓ ਜੀ, ਦੇਖੋ ਤਾਂ ਗੁਣੀਆਂ ਚੈੱਕ ਕਰੋ ਜੀ, ਜਮਾ ਬਿਲਕੁਲ ਨੱਬੇ ਡਿਗਰੀ ਤੇ ਮਤਲਬ ਇਹਦੀ ਕਲਮ ਬਣੀ ਹੋਈ ਹੈ ਆਟੋਮੈਟਿਕ।
ਆ ਲੈ, ਠੀਕ ਹੈ।
ਜੇਕਰ ਆਪਾਂ ਕੱਟ ਨਾ ਬਣਾਵਾਂਗੇ, ਜਾਂ ਤਾਂ ਉਹ ਉੱਚੀ ਹੋ ਜੂ ਜਾਂ ਨੀਵੀਂ ਰਹਿ ਜੂਗੀ।
ਕਿਆ ਬਾਤ ਆ ਯਾਰ, ਆ ਤਾਂ।
ਮਤਲਬ ਇਹ ਜਮਾ ਸਹੀ ਤਰੀਕੇ ਨਾਲ ਬਣੀ ਹੋਈ ਹੈ। ਇਹ ਪੰਤਾਲੀ ਤੇ ਲੱਗਿਆ ਹੋਇਆ ਇਹ ਕੱਟ ਤੇ ਦੋਨਾਂ ਨੂੰ ਜੋੜ ਕੇ ਆਪਣਾ ਨੱਬੇ ਡਿਗਰੀ ਦਾ ਬਿਲਕੁਲ ਸਹੀ ਗੁਣੀਆਂ ਦੇ ਵਿੱਚ ਇਹਦੀ ਕਲਮ ਤਿਆਰ ਹੋਊ।
ਅੱਛਾ, ਇਹਨੂੰ ਪੰਤਾਲੀ ਡਿਗਰੀ ਠੱਲ ਕਹਿੰਦੇ ਹੋਣੇ।
ਹਾਂਜੀ, ਪੰਤਾਲੀ ਡਿਗਰੀ ਦੀ ਠੱਲ ਕਹਿ ਦਿੰਦੇ ਇਹਨੂੰ।
ਠੀਕ ਹੈ ਜੀ।
ਗ੍ਰਾਈਂਡਰ ਤੇ ਲੱਗਦੀ ਹੈ ਜੀ ਇਹ।
ਲੈ ਮਿੱਤਰੋ, ਬਹੁਤ ਵਧੀਆ ਜਾਣਕਾਰੀ ਹੈ। ਬਾਈ ਗੁਰਪ੍ਰੀਤ ਹੈ ਜਿਹੜਾ ਕੱਢਦਾ ਘੋਚਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਇਹ ਲਾਂਭਾ ਦਿੰਦਾ ਸੀ, ਕਹਿੰਦਾ ਵੀਡੀਓ ਘੱਟ ਚੱਲਦੀ ਆ, ਮੈਂ ਅੱਜ ਫਿਰ ਆਪਾਂ ਕੱਢਦੇ ਹਾਂ ਘੋਚਰੇ। ਤੇ ਆ ਜਿਹਨੂੰ ਟੂਲ ਵਧੀਆ ਲੱਗਿਆ ਤਾਂ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਇਹ ਦੱਸ ਦੂ ਜੇ ਮੰਗਾਉਣਾ ਹੋਇਆ, ਕਿਉਂਕਿ ਕਮੈਂਟਾਂ 'ਚ ਲਾਜ਼ਮੀ ਪੁੱਛਣਗੇ ਬਾਈ ਤਾਂ ਲਿਆਂਦਾ ਕਿੱਥੋਂ ਆ। ਧੰਨਵਾਦ ਜੀ ਸਾਰਿਆਂ ਦਾ ਜਿਹੜੇ ਭਰਾ ਸਾਡੀ ਵੀਡੀਓ ਦੇਖਦੇ। ਸ਼ੁਕਰੀਆ।